ਕਿੱਦਾਂ ਕਿ ਮੁੰਡੇ ਦਾ ਕਿਹਦਾ ਇਕੱਠ ਦਿਖਾਉਂਦੇ ਆ, ਕਹਿੰਦੇ ਕਿਤੇ ਮੁੰਡੇ ਹੁੰਦੇ ਆ, ਉਹ ਵੋਟ ਕਿਤੇ ਦੀ ਪੱਕੀ ਨਹੀਂ ਹੁੰਦੀ, ਆਪਣੇ ਨਾਲ ਕਿਹੜਾ ਯੂਥ ਤੁਰਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਨਾਲ ਪੱਕਾ ਯੂਥ ਤੇ ਉਹ ਯੂਥ ਸਾਰੇ ਪਾਸੇ ਜਾ ਰਿਹਾ ਤੁਹਾਡਾ।
ਨਹੀਂ, ਜਿਹੜਾ ਸਾਡਾ ਯੂਥ ਆ ਉਹ ਸਿਰਫ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦਾ। ਉਹ ਜਿੱਥੇ ਅਸੀਂ ਜਾਣਾ, ਆਮ ਆਦਮੀ ਪਾਰਟੀ ਦੀ ਮੀਟਿੰਗ ਹੁੰਦੀ ਹੈ, ਉੱਥੇ ਸਾਡੇ ਨਾਲ ਹੁੰਦਾ ਤੇ ਉਹ ਵੋਟਾਂ ਵੀ ਆਮ ਆਦਮੀ ਪਾਰਟੀ ਨੂੰ ਪਾਊਗੇ। ਬਾਕੀ ਰਵਾਇਤੀ ਪਾਰਟੀਆਂ ਨੂੰ ਉਹ ਉਹਨਾਂ ਨੇ ਉਹਨਾਂ ਦਾ ਹਾਲ ਦੇਖ ਲਿਆ ਹੋਇਆ, ਦਸ ਸਾਲ ਦੇਖ ਲਿਆ ਰਵਨੀਤ ਬਿੱਟੂ ਜੀ ਨੂੰ ਕਾਂਗਰਸ ਦੇ ਟਾਈਮ ਵੇਲੇ, ਤੇ ਹੁਣ ਉਹਨਾਂ ਨੇ ਲੋਕਾਂ ਨੇ ਮਨ ਬਣਾਇਆ ਹੋਇਆ, ਆਮ ਆਦਮੀ ਪਾਰਟੀ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਵੋਟ ਪਾ ਕੇ ਉਹਨਾਂ ਨੂੰ ਲੋਕ ਸਭਾ ਵਿੱਚ ਭੇਜਣਗੇ।
ਕਿਹੜੇ ਕਿ ਉਹਨੂੰ ਬੈਂਸ ਬ੍ਰਦਰ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਆ ਤੇ ਉਹਨਾਂ ਬਾਰੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਕਦੇ ਇਸ ਫੁੱਲ ਤੇ, ਕਦੇ ਉਸ ਫੁੱਲ ਤੇ, ਐਵੇਂ ਦੇ ਬੰਦੇ ਦਾ ਆਪਾਂ ਨਾਂ ਨਹੀਂ ਲੈਣਾ, ਐਵੇਂ ਦੀ ਗੱਲ ਕਰਨੀ। ਗੱਲ ਹੋ ਰਹੀ ਆ ਐਮਪੀ ਦੇ ਕੈਂਡੀਡੇਟਾਂ ਦੀ, ਅਸ਼ੋਕ ਪਰਾਸ਼ਰ ਜੀ, ਬਿੱਟੂ ਜੀ, ਰਾਜਾ ਵੜਿੰਗ ਜੀ, ਇਹ ਬੰਦੇ ਕਿਸੇ ਲਾਈਨ 'ਚ ਨਹੀਂ ਹੈਗੇ, ਨਾ ਆਪਾਂ ਇਹਨਾਂ ਦੀ ਗੱਲ ਕਰਨੀ। ਸੋ ਲੋਕਾਂ ਨੇ ਮਨ ਬਣਾਇਆ ਵਾ, ਅਸ਼ੋਕ ਪਰਾਸ਼ਰ ਪੱਪੀ ਜੀ ਇਸ ਵਾਰ ਐਮਪੀ ਬਣਨਗੇ ਤੇ ਉਹ ਇਹਨਾਂ ਦੀ ਜਿੱਤ ਪੱਥਰ ਤੇ ਲਕੀਰ ਹੈ ਜੀ।
ਕਿੱਦਾਂ ਕਿ ਮੁੰਡੇ ਦਾ ਕਿਹਦਾ ਇਕੱਠ ਦਿਖਾਉਂਦੇ ਆ, ਕਹਿੰਦੇ ਕਿਤੇ ਮੁੰਡੇ ਹੁੰਦੇ ਆ, ਉਹ ਵੋਟ ਕਿਤੇ ਦੀ ਪੱਕੀ ਨਹੀਂ ਹੁੰਦੀ, ਆਪਣੇ ਨਾਲ ਕਿਹੜਾ ਯੂਥ ਤੁਰਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਨਾਲ ਪੱਕਾ ਯੂਥ ਤੇ ਉਹ ਯੂਥ ਸਾਰੇ ਪਾਸੇ ਜਾ ਰਿਹਾ ਤੁਹਾਡਾ।
ਨਹੀਂ, ਜਿਹੜਾ ਸਾਡਾ ਯੂਥ ਆ ਉਹ ਸਿਰਫ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦਾ। ਉਹ ਜਿੱਥੇ ਅਸੀਂ ਜਾਣਾ, ਆਮ ਆਦਮੀ ਪਾਰਟੀ ਦੀ ਮੀਟਿੰਗ ਹੁੰਦੀ ਹੈ, ਉੱਥੇ ਸਾਡੇ ਨਾਲ ਹੁੰਦਾ ਤੇ ਉਹ ਵੋਟਾਂ ਵੀ ਆਮ ਆਦਮੀ ਪਾਰਟੀ ਨੂੰ ਪਾਊਗੇ। ਬਾਕੀ ਰਵਾਇਤੀ ਪਾਰਟੀਆਂ ਨੂੰ ਉਹ ਉਹਨਾਂ ਨੇ ਉਹਨਾਂ ਦਾ ਹਾਲ ਦੇਖ ਲਿਆ ਹੋਇਆ, ਦਸ ਸਾਲ ਦੇਖ ਲਿਆ ਰਵਨੀਤ ਬਿੱਟੂ ਜੀ ਨੂੰ ਕਾਂਗਰਸ ਦੇ ਟਾਈਮ ਵੇਲੇ, ਤੇ ਹੁਣ ਉਹਨਾਂ ਨੇ ਲੋਕਾਂ ਨੇ ਮਨ ਬਣਾਇਆ ਹੋਇਆ, ਆਮ ਆਦਮੀ ਪਾਰਟੀ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਵੋਟ ਪਾ ਕੇ ਉਹਨਾਂ ਨੂੰ ਲੋਕ ਸਭਾ ਵਿੱਚ ਭੇਜਣਗੇ।
ਕਿਹੜੇ ਕਿ ਉਹਨੂੰ ਬੈਂਸ ਬ੍ਰਦਰ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਆ ਤੇ ਉਹਨਾਂ ਬਾਰੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਕਦੇ ਇਸ ਫੁੱਲ ਤੇ, ਕਦੇ ਉਸ ਫੁੱਲ ਤੇ, ਐਵੇਂ ਦੇ ਬੰਦੇ ਦਾ ਆਪਾਂ ਨਾਂ ਨਹੀਂ ਲੈਣਾ, ਐਵੇਂ ਦੀ ਗੱਲ ਕਰਨੀ। ਗੱਲ ਹੋ ਰਹੀ ਆ ਐਮਪੀ ਦੇ ਕੈਂਡੀਡੇਟਾਂ ਦੀ, ਅਸ਼ੋਕ ਪਰਾਸ਼ਰ ਜੀ, ਬਿੱਟੂ ਜੀ, ਰਾਜਾ ਵੜਿੰਗ ਜੀ, ਇਹ ਬੰਦੇ ਕਿਸੇ ਲਾਈਨ 'ਚ ਨਹੀਂ ਹੈਗੇ, ਨਾ ਆਪਾਂ ਇਹਨਾਂ ਦੀ ਗੱਲ ਕਰਨੀ। ਸੋ ਲੋਕਾਂ ਨੇ ਮਨ ਬਣਾਇਆ ਵਾ, ਅਸ਼ੋਕ ਪਰਾਸ਼ਰ ਪੱਪੀ ਜੀ ਇਸ ਵਾਰ ਐਮਪੀ ਬਣਨਗੇ ਤੇ ਉਹ ਇਹਨਾਂ ਦੀ ਜਿੱਤ ਪੱਥਰ ਤੇ ਲਕੀਰ ਹੈ ਜੀ।
ਕਿੱਦਾਂ ਕਿ ਮੁੰਡੇ ਦਾ ਕਿਹਦਾ ਇਕੱਠ ਦਿਖਾਉਂਦੇ ਆ, ਕਹਿੰਦੇ ਕਿਤੇ ਮੁੰਡੇ ਹੁੰਦੇ ਆ, ਉਹ ਵੋਟ ਕਿਤੇ ਦੀ ਪੱਕੀ ਨਹੀਂ ਹੁੰਦੀ, ਆਪਣੇ ਨਾਲ ਕਿਹੜਾ ਯੂਥ ਤੁਰਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਨਾਲ ਪੱਕਾ ਯੂਥ ਤੇ ਉਹ ਯੂਥ ਸਾਰੇ ਪਾਸੇ ਜਾ ਰਿਹਾ ਤੁਹਾਡਾ।
ਨਹੀਂ, ਜਿਹੜਾ ਸਾਡਾ ਯੂਥ ਆ ਉਹ ਸਿਰਫ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦਾ। ਉਹ ਜਿੱਥੇ ਅਸੀਂ ਜਾਣਾ, ਆਮ ਆਦਮੀ ਪਾਰਟੀ ਦੀ ਮੀਟਿੰਗ ਹੁੰਦੀ ਹੈ, ਉੱਥੇ ਸਾਡੇ ਨਾਲ ਹੁੰਦਾ ਤੇ ਉਹ ਵੋਟਾਂ ਵੀ ਆਮ ਆਦਮੀ ਪਾਰਟੀ ਨੂੰ ਪਾਊਗੇ। ਬਾਕੀ ਰਵਾਇਤੀ ਪਾਰਟੀਆਂ ਨੂੰ ਉਹ ਉਹਨਾਂ ਨੇ ਉਹਨਾਂ ਦਾ ਹਾਲ ਦੇਖ ਲਿਆ ਹੋਇਆ, ਦਸ ਸਾਲ ਦੇਖ ਲਿਆ ਰਵਨੀਤ ਬਿੱਟੂ ਜੀ ਨੂੰ ਕਾਂਗਰਸ ਦੇ ਟਾਈਮ ਵੇਲੇ, ਤੇ ਹੁਣ ਉਹਨਾਂ ਨੇ ਲੋਕਾਂ ਨੇ ਮਨ ਬਣਾਇਆ ਹੋਇਆ, ਆਮ ਆਦਮੀ ਪਾਰਟੀ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਵੋਟ ਪਾ ਕੇ ਉਹਨਾਂ ਨੂੰ ਲੋਕ ਸਭਾ ਵਿੱਚ ਭੇਜਣਗੇ।
ਕਿਹੜੇ ਕਿ ਉਹਨੂੰ ਬੈਂਸ ਬ੍ਰਦਰ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਆ ਤੇ ਉਹਨਾਂ ਬਾਰੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਕਦੇ ਇਸ ਫੁੱਲ ਤੇ, ਕਦੇ ਉਸ ਫੁੱਲ ਤੇ, ਐਵੇਂ ਦੇ ਬੰਦੇ ਦਾ ਆਪਾਂ ਨਾਂ ਨਹੀਂ ਲੈਣਾ, ਐਵੇਂ ਦੀ ਗੱਲ ਕਰਨੀ। ਗੱਲ ਹੋ ਰਹੀ ਆ ਐਮਪੀ ਦੇ ਕੈਂਡੀਡੇਟਾਂ ਦੀ, ਅਸ਼ੋਕ ਪਰਾਸ਼ਰ ਜੀ, ਬਿੱਟੂ ਜੀ, ਰਾਜਾ ਵੜਿੰਗ ਜੀ, ਇਹ ਬੰਦੇ ਕਿਸੇ ਲਾਈਨ 'ਚ ਨਹੀਂ ਹੈਗੇ, ਨਾ ਆਪਾਂ ਇਹਨਾਂ ਦੀ ਗੱਲ ਕਰਨੀ। ਸੋ ਲੋਕਾਂ ਨੇ ਮਨ ਬਣਾਇਆ ਵਾ, ਅਸ਼ੋਕ ਪਰਾਸ਼ਰ ਪੱਪੀ ਜੀ ਇਸ ਵਾਰ ਐਮਪੀ ਬਣਨਗੇ ਤੇ ਉਹ ਇਹਨਾਂ ਦੀ ਜਿੱਤ ਪੱਥਰ ਤੇ ਲਕੀਰ ਹੈ ਜੀ।
ਕਿੱਦਾਂ ਕਿ ਮੁੰਡੇ ਦਾ ਕਿਹਦਾ ਇਕੱਠ ਦਿਖਾਉਂਦੇ ਆ, ਕਹਿੰਦੇ ਕਿਤੇ ਮੁੰਡੇ ਹੁੰਦੇ ਆ, ਉਹ ਵੋਟ ਕਿਤੇ ਦੀ ਪੱਕੀ ਨਹੀਂ ਹੁੰਦੀ, ਆਪਣੇ ਨਾਲ ਕਿਹੜਾ ਯੂਥ ਤੁਰਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਨਾਲ ਪੱਕਾ ਯੂਥ ਤੇ ਉਹ ਯੂਥ ਸਾਰੇ ਪਾਸੇ ਜਾ ਰਿਹਾ ਤੁਹਾਡਾ।
ਨਹੀਂ, ਜਿਹੜਾ ਸਾਡਾ ਯੂਥ ਆ ਉਹ ਸਿਰਫ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦਾ। ਉਹ ਜਿੱਥੇ ਅਸੀਂ ਜਾਣਾ, ਆਮ ਆਦਮੀ ਪਾਰਟੀ ਦੀ ਮੀਟਿੰਗ ਹੁੰਦੀ ਹੈ, ਉੱਥੇ ਸਾਡੇ ਨਾਲ ਹੁੰਦਾ ਤੇ ਉਹ ਵੋਟਾਂ ਵੀ ਆਮ ਆਦਮੀ ਪਾਰਟੀ ਨੂੰ ਪਾਊਗੇ। ਬਾਕੀ ਰਵਾਇਤੀ ਪਾਰਟੀਆਂ ਨੂੰ ਉਹ ਉਹਨਾਂ ਨੇ ਉਹਨਾਂ ਦਾ ਹਾਲ ਦੇਖ ਲਿਆ ਹੈ, ਦਸ ਸਾਲ ਦੇਖ ਲਿਆ ਰਵਨੀਤ ਬਿੱਟੂ ਜੀ ਨੂੰ ਕਾਂਗਰਸ ਦੇ ਟਾਈਮ ਵੇਲੇ, ਤੇ ਹੁਣ ਉਹਨਾਂ ਨੇ ਲੋਕਾਂ ਨੇ ਮਨ ਬਣਾਇਆ ਹੋਇਆ, ਆਮ ਆਦਮੀ ਪਾਰਟੀ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਵੋਟ ਪਾ ਕੇ ਉਹਨਾਂ ਨੂੰ ਲੋਕ ਸਭਾ ਵਿੱਚ ਭੇਜਣਗੇ।
ਕਿਹੜੇ ਕੀ ਉਹਨੂੰ ਬੈਂਸ ਬ੍ਰਦਰ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਆ, ਤੇ ਉਹਨਾਂ ਬਾਰੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਕਦੇ ਇਸ ਫੁੱਲ ਤੇ, ਕਦੇ ਉਸ ਫੁੱਲ ਤੇ, ਐਵੇਂ ਦੇ ਬੰਦੇ ਦਾ ਆਪਾਂ ਨਾਂ ਨਹੀਂ ਲੈਣਾ, ਐਵੇਂ ਦੀ ਗੱਲ ਕਰਨੀ। ਗੱਲ ਹੋ ਰਹੀ ਆ ਐਮਪੀ ਦੇ ਕੈਂਡੀਡੇਟਾਂ ਦੀ, ਅਸ਼ੋਕ ਪਰਾਸ਼ਰ ਜੀ, ਬਿੱਟੂ ਜੀ, ਰਾਜਾ ਵੜਿੰਗ ਜੀ, ਇਹ ਬੰਦੇ ਕਿਸੇ ਲਾਈਨ 'ਚ ਨਹੀਂ ਹੈਗੇ, ਨਾ ਆਪਾਂ ਇਹਨਾਂ ਦੀ ਗੱਲ ਕਰਨੀ। ਸੋ ਲੋਕਾਂ ਨੇ ਮਨ ਬਣਾਇਆ ਵਾ, ਅਸ਼ੋਕ ਪਰਾਸ਼ਰ ਪੱਪੀ ਜੀ ਇਸ ਵਾਰ ਐਮਪੀ ਬਣਨਗੇ ਤੇ ਉਹ ਇਹਨਾਂ ਦੀ ਜਿੱਤ ਪੱਥਰ ਤੇ ਲਕੀਰ ਹੈ ਜੀ।